ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਮਨੋਜ ਸਿਸੋਦੀਆ ਨੂੰ ਦੱਸ ਦਈਏ ਕਿ ਪੰਜਾਬ ਦੇ ਆਪ ਇੰਚਾਰਜ ਲਗਾਏ ਗਏ ਨੇ ਤੇ ਇਸ ਤੋਂ ਬਾਅਦ ਹੁਣ ਲਗਾਤਾਰ ਉੱਥੇ ਵਿਰੋਧੀ ਸਵਾਲ ਉਠਾ ਰਹੇ ਨੇ ਕਿ ਪੰਜਾਬ ਦੀ ਕਮਾਨ ਦਿੱਲੀ ਵਾਲਿਆਂ ਦੇ ਹੱਥ ਕਿਉਂ, ਤੇ ਜਿਸ ਨੂੰ ਲੈ ਕੇ ਲਗਾਤਾਰ ਇਸ ਗੱਲ ਦੇ ਉੱਤੇ ਸਵਾਲ ਉਠਾਏ ਜਾ ਰਹੇ ਨੇ। ਤੇ ਦੱਸ ਦਈਏ ਕਿ ਹੁਣ ਬੀਬੀ ਹਰਸਿਮਰਤ ਕੌਰ ਬਾਦਲ ਦਾ ਬਿਆਨ ਸਾਹਮਣੇ ਆ ਰਿਹਾ, ਜਿਸ ਨੂੰ ਲੈ ਕੇ ਉਹਨਾਂ ਨੇ ਇੱਕ ਪੋਸਟ ਸਾਂਝੀ ਕੀਤੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਉਹਨਾਂ ਨੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ, ਅਹਿਮਦ ਸ਼ਾਹ ਅਬਦਾਲੀ ਤੋਂ ਬਾਅਦ ਹੁਣ ਇਹ ਦਿੱਲੀ ਦੇ ਹਾਰੇ ਹੋਏ ਧਾੜਵੀ ਲੁਟੇਰੇ ਪੰਜਾਬ ਨੂੰ ਲੁੱਟਣ ਲਈ ਚੜ੍ਹਾਈ ਕਰਕੇ ਆ ਗਏ ਨੇ। ਭ੍ਰਿਸ਼ਟਾਚਾਰ ਦੇ ਮਾਮਲਿਆਂ 'ਚ ਨਾਮਜ਼ਦ ਤੇ ਸਜ਼ਾ ਭੁਗਤ ਰਹੇ ਜ਼ਮਾਨਤ ਤੇ ਬਾਹਰ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਨੂੰ ਪੰਜਾਬ ਦਾ ਇੰਚਾਰਜ ਅਤੇ ਸਹਿ ਇੰਚਾਰਜ ਅੱਗੇ ਆਤਮ ਸਮਰਪਣ ਕਰਕੇ ਸੰਤੋਜ ਸੰਤੋਜ ਵਾਲੇ ਮਹਿੰਦਰ ਮਾਸਟਰ ਦੇ ਮੁੰਡੇ ਨੇ ਪੰਜਾਬ ਅਤੇ ਪੰਜਾਬੀਆਂ ਦੀ ਅਣਖ ਨੂੰ ਮਿੱਟੀ 'ਚ ਰੋਲ ਦਿੱਤਾ ਹੈ ਤੇ ਇਹ ਭ੍ਰਿਸ਼ਟ ਦਿੱਲੀ ਦੇ ਲੁਟੇਰੇ ਹੁਣ ਪੰਜਾਬ 'ਚ ਕਾਬਜ਼ ਹੋ ਕੇ ਪੰਜਾਬੀਆਂ ਤੇ ਰੋਹਬ ਮਾਰਨਗੇ ਅਤੇ ਪੰਜਾਬੀਆਂ ਦੇ ਟੈਕਸ ਦੇ ਪੈਸੇ ਦੀ ਖੂਬ ਲੁੱਟ ਵਰਤਾਉਣਗੇ। ਤੇ ਦੇਖੀ ਚਲੋ ਪੰਜਾਬੀਓ ਹੁਣ, ਦੇਖੀ ਚਲੋ ਪੰਜਾਬੀਓ। ਤੇ ਹੁਣ ਭਗਵੰਤ ਮਾਨ ਸਮੇਤ ਇਸ ਦੀਆਂ ਬਾਨਵੇਂ ਭੇਡਾਂ ਮੌਨ ਧਾਰ ਕੇ ਸਿਰਫ ਆਪਣੀ ਕੁਰਸੀ ਦੇ ਖਾਤਰ ਕਿਵੇਂ ਸਾਡੇ ਪੰਜਾਬ ਅਤੇ ਸਾਡੀ ਨੌਜਵਾਨੀ ਦਾ ਭਵਿੱਖ ਦਾਅ ਤੇ ਲਗਾ ਰਹੇ ਨੇ। ਤੇ ਦੱਸ ਦਈਏ ਕਿ ਉੱਥੇ ਹੁਣ ਬੀਬੀ ਹਰਸਿਮਰਤ ਕੌਰ ਬਾਦਲ ਇਸ ਗੱਲ ਦੇ ਉੱਤੇ ਜੋ ਕੱਲ ਆਮ ਆਦਮੀ ਪਾਰਟੀ ਦੀ ਜ਼ਿੰਮੇਵਾਰੀ ਯਾਨੀ ਕਿ ਇੰਚਾਰਜ ਦਾ ਅਹੁਦਾ ਹੁਣ ਮਨੀਸ਼ ਸਿਸੋਦੀਆ ਨੂੰ ਦੇ ਦਿੱਤਾ ਹੈ, ਤੇ ਜਿਸ ਤੋਂ ਬਾਅਦ ਲਗਾਤਾਰ ਵਿਰੋਧੀ ਸਵਾਲ ਉਠਾ ਰਹੇ ਨੇ ਤੇ ਉੱਥੇ ਹੁਣ ਉਹਨਾਂ ਦਾ ਕਹਿਣਾ ਹੈ ਕਿ ਹੁਣ ਕੀ ਪੰਜਾਬ ਦੇ ਉੱਤੇ ਦਿੱਲੀ ਆ ਕੇ ਰੋਹਬ ਮਾਰੇਗਾ, ਤੇ ਜਿਸ ਤੋਂ ਬਾਅਦ ਹੁਣ ਪੰਜਾਬ ਦੀ ਲੁੱਟ ਜਿਹੜੀ ਕਿ ਚੰਗੀ ਤਰ੍ਹਾਂ ਦਿੱਲੀ ਵਾਲੇ ਲੁਟਾਉਣਗੇ। ਤੇ ਇੱਥੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਜੋ ਸੱਤਾ ਹੈ ਉਸ ਦੇ ਵਿੱਚ ਮੰਤਰੀ ਜਿਹੜੇ ਕਿ ਆਪਣੀ ਕੁਰਸੀ ਦੇ ਖਾਤਰ ਹੁਣ ਦਿੱਲੀ ਨੂੰ ਪੰਜਾਬ ਲੁਟਾ ਰਹੇ ਨੇ, ਤੇ ਜਿਸ ਤੋਂ ਬਾਅਦ ਕਈ ਸਵਾਲ ਖੜੇ ਕਰ ਦਿੱਤੇ ਨੇ। ਅਕਾਲੀ ਦਲ ਇਸ ਦੇ ਉੱਤੇ ਭੜਕਦਾ ਹੋਇਆ ਨਜ਼ਰ ਆ ਰਿਹਾ ਤੇ ਜਿਸ ਤੋਂ ਬਾਅਦ ਉੱਥੇ ਹੀ ਹੁਣ ਬੀਬੀ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਵੀ ਤਿੱਖੇ ਨਿਸ਼ਾਨੇ ਸਾਧੇ ਗਏ।